ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦਾ ਹਾਂ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਤੇ ਘੈਂਟ ਹੋਵੋਗੇ। ਪ੍ਰਮਾਤਮਾ ਯਾਰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਸਾਰੇ ਹੱਸਦੇ ਵਸਦੇ ਰਹਿਣ। ਤੇ ਬਾਕੀ ਟਾਈਮ ਦੀ ਗੱਲ ਕਰੀਏ ਤਾਂ ਟਾਈਮ ਸਵੇਰ ਦੇ 10:30 ਹੋ ਗਏ ਆ ਤੇ ਹੁਣ ਮੈਂ ਅੱਖ ਖੁੱਲੀ ਹੈ ਤੇ ਹੁਣ ਮੈਂ ਕਿਹਾ ਉੱਠ ਕੇ ਨਾਲੇ ਵਲੌਗ ਸ਼ੁਰੂ ਕਰੀਏ ਆਪਣਾ, ਆਪਣੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਈਏ, ਦਿਨ ਦੀ ਸ਼ੁਰੂਆਤ ਕਰੀਏ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਆਪਣੀ ਇੰਸਟਾਗ੍ਰਾਮ ਦੇ ਉੱਤੇ ਆਪਣੀ ਆਈਡੀ ਹੈ Nagra Vlogs Italy ਨਾਂ ਦੀ ਆਪਣੀ ਇੱਕ ਆਈਡੀ, ਜਿਹਦੇ ਉੱਤੇ ਆਪਾਂ ਮਤਲਬ ਵੀ ਆਪਣੇ ਰੀਲਾਂ ਪਰਸਨਲ ਪਾਉਂਦੇ ਰਹਿੰਦੇ ਆ। ਤੇ ਉਸ ਤੋਂ ਇਲਾਵਾ ਇੱਕ ਆਪਣੀ ਹੋਰ ਆਈਡੀ ਵੀ ਹੈਗੀ ਆ ਇੰਸਟਾਗ੍ਰਾਮ ਦੇ ਉੱਤੇ, ਤੇ ਉਹਦਾ ਨਾਮ ਹੈਗਾ ਆ ਲਾ ਕਾਲਾਬਰੀਸੈਲਾ। ਆਹ ਦੇਖੋ ਇੱਧਰ, ਇਹ ਤੇ ਸਕਰੀਨਸ਼ਾਟ ਕਰਕੇ ਨਾ ਇਹਨੂੰ ਵੀ ਜ਼ਰੂਰ ਫੋਲੋ ਕਰੋ ਇਹਨੂੰ ਵੀ। ਇਹ ਆਪਣਾ ਪੇਜ ਹੈ ਜਿਹਤੇ ਆਪਾਂ ਆਪਣੇ ਪਿਜ਼ਰੀਏ ਦੀਆਂ ਇਟਾਲੀਅਨ ਦੇ ਵਿੱਚ ਸਾਰੀਆਂ ਵੀਡੀਓਜ਼ ਵਗੈਰਾ ਅਪਲੋਡ ਕਰਦੇ ਰਹਿੰਦੇ ਆ। ਇਹ ਵੀ ਤੁਸੀਂ ਨਾਲੇ ਇੰਜੋਏ ਕਰਿਆ ਕਰੋ, ਕਾਫੀ ਜ਼ਿਆਦਾ ਨਵੇਂ ਨਵੇਂ ਕੰਟੈਂਟ ਆਪਾਂ ਇਹਦੇ ਉੱਤੇ ਲੈ ਕੇ ਆਉਂਦੇ ਹੁੰਦੇ ਆ। ਤੇ ਨਾਲੇ ਇਹਦੇ ਵਿੱਚ ਤੁਹਾਨੂੰ ਸਿੱਖਣ ਨੂੰ ਬੜਾ ਕੁਝ ਮਿਲ ਜਾਣਾ ਇਟਾਲੀਅਨ ਦੇ ਵਿੱਚ ਵੀ ਕਿਹੜੀ ਚੀਜ਼ ਨੂੰ ਕੀ ਕਹਿੰਦੇ ਆ। ਮੰਨ ਲਾ ਵੀ ਛੋਟੀ ਛੋਟੀ ਮਿਨੀ ਵੀਡੀਓ ਹੋ ਜਾਂਦੀ ਹੈ ਇਹ, ਤੇ ਬੜੀ ਤਰੀਕੇ ਨਾਲ ਢੰਗ ਤਰੀਕੇ ਨਾਲ ਬਣਾਈ ਦੀ ਵੀਡੀਓ, ਬਹੁਤ ਸੋਹਣੀ ਬਣਾਉਂਦੇ ਆ ਮੁੰਡੇ ਜਿਹੜੇ ਆਪਣੇ ਕੋਲ ਆਪਣੀ ਸਾਰੀ ਟੀਮ ਆਉਂਦੀ ਆ। ਤੁਹਾਨੂੰ ਪਰਸਨਲ ਵਲੌਗ 'ਚ ਆਪਾਂ ਦਿਖਾਇਆ ਸੀਗਾ ਸਾਰਾ ਸਟੂਡੀਓ ਜਿੱਥੇ ਜਾ ਕੇ ਆਪਾਂ ਆਪਣਾ ਵੀਡੀਓ ਦਾ ਸਾਰੀ ਸੈਟਅਪ ਕਰਦੇ ਆ। ਤੇ ਤੁਸੀਂ ਜਰੂਰ ਜਾ ਕੇ ਲਾ ਕਾਲਾਬਰੀਸੈਲਾ ਕਾਸੀਆ 1827 ਨੰਬਰ ਜਿਹੜਾ ਇਹ ਪੇਜ ਹੈ, ਇਹਨੂੰ ਜਾ ਕੇ ਜਰੂਰ ਫੋਲੋ ਕਰੋ। ਤੇ ਬਾਕੀ ਮਿੱਤਰੋ ਹੁਣ ਆਪਾਂ ਚੱਲਦੇ ਆ ਆਪਣੀ ਦੁਕਾਨ ਤੇ, ਹਲੇ ਜਾ ਕੇ ਕੰਮ ਕਾਰ ਕਰੀਏ ਸਟਾਰਟ। ਘੁੱਟ ਚਾਹ ਦਾ ਕਾਫੀ ਤਾਂ ਪੀਣੇ ਲੈ ਕੇ ਮਾਰਕੀਟ ਤੋਂ। ਕੱਲ ਕਿੰਨੀ ਧੁੱਪ ਲੱਗੀ ਵੀ ਸੀਗੀ ਤੇ ਅੱਜ ਸਵੇਰੇ ਸਵੇਰੇ ਹੀ ਦੇਖੋ ਮੀਂਹ ਵੀ ਪੈ ਲਿਆ ਮਿੱਤਰੋ। ਦੇਖੋ ਇੱਧਰ ਆਹ ਸਾਰਾ ਫਰਸ਼ ਗਿੱਲਾ ਪਿਆ ਤੇ ਬੱਦਲਬਾਈ ਅਸਮਾਨ ਦੇ ਵਿੱਚ ਐਨ ਪੂਰੀ ਹੋਈ ਵੀ ਆ ਤੇ ਹਲੇ ਵੀ ਆਸਾਰ ਬਣੇ ਹੋਏ ਨੇ, ਕਹਿੰਦੇ ਮੀਂਹ ਦੱਸਿਆ ਹੋਇਆ ਅੱਜ ਤੋਂ ਲੈ ਕੇ ਐਤਵਾਰ ਤੱਕ ਸਾਰਾ ਹਫਤਾ ਹੁਣ ਜਿਹੜਾ ਲਾਸਟ ਰਹਿ ਗਿਆ ਇਹ ਮੀਂਹ ਨਹੀਂ ਦੱਸਿਆ ਹੋਇਆ। ਸਤਨਾਮ ਵੇ ਸੱਚਾ ਪਾਤਸ਼ਾਹ, ਸੁੱਖ ਰੱਖੀ ਮੇਰੇ ਦਾਤਿਆ। ਲੈ ਮਿੱਤਰੋ ਪਹੁੰਚ ਗਏ ਆਪਾਂ ਆਪਣੀ ਹੁਣ ਦੁਕਾਨ ਤੇ, ਇੱਥੇ ਕਰਦੇ ਆ ਆਪਣੇ ਜਿਹੜੇ ਅੱਜ ਦੇ ਦਿਨ ਦੇ ਕੰਮਕਾਰ ਹੋਣਗੇ। ਇੱਧਰ ਦੀ ਮੇਰੇ ਹਰਮਨ ਸਿੰਘ ਨੂੰ।
ਕਿੱਦਾਂ?
ਕਿੱਦਾਂ ਹਰਮਨ ਸਿੰਘ, ਕੀ ਹਾਲ ਆ? ਠੀਕ ਠਾਕ, ਚੜ੍ਹਦੀ ਕਲਾ ਵਧੀਆ।
ਵਧੀਆ ਵਧੀਆ, ਹਾਂਜੀ ਹਾਂਜੀ।
ਲੱਗਿਆ ਆਟਾ ਗੁੰਨਣ?
ਹਾਂਜੀ ਹਾਂਜੀ।
ਕਿੰਨੀ ਪਾਸਤਾ ਬਣਾਉਣੀ ਅੱਜ?
ਅੱਜ 10 ਕਿੱਲੋ।
10 ਕਿਲੋ ਮਤਲਬ ਮਿੱਤਰੋ 10 ਲੀਟਰ, 10 ਲੀਟਰ ਪਾਣੀ ਪਾਵਾਂਗੇ ਆਪਾਂ ਤੇ ਉਹਦੀ 20 ਕਿਲੋ ਆਟਾ, ਡਬਲ ਆਟਾ ਪੈਂਦਾ, ਜਿੰਨਾ ਪਾਣੀ ਤੇ ਓਨਾ ਆਟਾ ਪੈਂਦਾ ਹੁੰਦਾ ਆਪਣੇ ਉਹਦੇ ਵਿੱਚ।
ਹਾਂਜੀ।
ਤੇ ਬਣਾਵਾਂਗੇ ਹੋਰ ਵੈਸੇ ਕੁਛ ਨਹੀਂ ਬਣਨ ਲੱਗਾ ਨਾ।
ਹਾਂਜੀ।
ਤੇ ਬਾਕੀ ਹੋਰ ਸਾਰਾ ਸਮਾਨ ਲਗਭਗ ਆਪਾਂ ਕੱਲ ਬਣਾਤਾ ਸੀਗਾ, ਸਬਜ਼ੀਆਂ ਵਗੈਰਾ ਕੱਲ ਪਰਸੋਂ ਬਣਾਤੀ ਸੀਗੀ। ਤੇ ਹੁਣ ਫਿਰ ਸਮਾਨ ਸਮੂਨ ਲਿਆਉਣਾ ਦੇਖਦੇ ਆ, ਸਫਾਈ ਸਫੂਈ ਕਰਨੀ ਸਾਰੀ। ਸਾਡਾ ਹੁੰਦਾ ਹੈ ਸਵੇਰ ਟਾਈਮ, ਮਤਲਬ ਜੇ 10:30 ਹੋਏ ਆ ਤਾਂ 12:30 ਵਜੇ ਤੱਕ ਦਾ ਸਾਡਾ ਸਮਾਂ ਹੁੰਦਾ, 2-2.5 ਘੰਟੇ ਲੱਗ ਜਾਂਦੇ ਸਵੇਰੇ ਸਾਰਾ ਕੰਮ ਕਰਦੇ ਨੂੰ, ਕਿਉਂਕਿ ਪਾਸਤਾ ਤਾਂ ਬਣਾਉਣੀ ਬਣਾਉਣੀ ਹੁੰਦੀ ਆ, ਉਸ ਤੋਂ ਬਾਅਦ ਕੋਈ ਚੀਜ਼ ਬਣਨੀ ਉਹ ਵੀ, ਜਾਂ ਫਿਰ ਸਫਾਈ ਸਫੂਈ ਕਰਦੇ ਨੂੰ ਟਾਈਮ ਤਾਂ ਲੱਗ ਹੀ ਜਾਂਦਾ ਹੁੰਦਾ। ਤੇ ਮਿੱਤਰੋ ਸ਼ੌਪ ਦਾ ਕੰਮ ਕਾਰ ਨਿਬੇੜ ਕੇ ਆਪਾਂ ਹੋ ਗਏ ਫ੍ਰੀ। ਤੇ ਇੱਧਰ ਮਿਲੋ ਬੀਬੀ ਸਿਮਰਨਜੀਤ ਕੌਰ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਆਪਣਾ ਘਰ ਦਾ ਕਾਰੋਬਾਰ ਸੈੱਟ ਕਰਤਾ ਸਾਰਾ?
ਹਾਂਜੀ ਹਾਂਜੀ, ਕਰਤਾ ਜੀ।
ਠੀਕ ਹੈ ਠੀਕ ਹੈ। ਤੇ ਅੱਜ ਕਮੈਂਟ ਆਇਆ ਸੀ, ਕਹਿੰਦੇ ਕਿ ਜਿਹੜੀ ਰੋਟੀ ਨਾ ਦਾਲ ਪਾ ਗੁੰਨੀ ਜਾਂਦੀ ਆ ਉਹਨੂੰ ਮਿੱਸੀ ਰੋਟੀ ਕਹਿੰਦੇ ਆ।
ਹਾਂਜੀ ਹਾਂਜੀ ਹਾਂਜੀ, ਮਿੱਸੀ ਰੋਟੀ ਕਹਿੰਦੇ ਆ।
ਆਪਣੇ ਦਿਮਾਗ 'ਚ ਬਾਅਦ 'ਚ ਆ ਗਿਆ ਸੀਗਾ ਮਿੱਸੀ ਰੋਟੀ ਕਹਿੰਦੇ ਆ।
ਹਾਂਜੀ।
ਪਰ ਆਪਣੀ ਮਿੱਸੀ ਰੋਟੀ ਮੋਟੀ ਮੋਟੀ ਹੁੰਦੀ ਦੀ ਆ। ਮੇਰੇ ਜ਼ਿਆਦਾ ਘਰਾਂ ਹਾਜ਼ਰੀ ਦੀ ਕਹਿੰਦੇ ਸਾਡੇ ਮਾਲਵੇ ਦੇ ਵਿੱਚ ਵੀ ਹਾਜ਼ਰੀ ਰੋਟੀ ਖਾਂਦੇ ਹੁੰਦੇ ਆ, ਉਹ ਮਿੱਸੀ ਰੋਟੀ ਹੁੰਦੀ ਹੈ, ਥੋੜੀ ਮੋਟੀ ਹੁੰਦੀ, ਪਾਣੀ ਹੱਥੀ ਰੋਟੀ ਹੈ ਨਾ।
ਮੋਟੀ ਹੁੰਦੀ, ਪਾਣੀ ਹੱਥੀ ਰੋਟੀ, ਹਾਂਜੀ।
ਹਾਂ, ਮੇਰੀ ਦਾਦੀ ਬਣਾਉਂਦੀ ਪਾਣੀ ਹੱਥੀ ਰੋਟੀ ਬਣਾ ਕੇ ਉੱਪਰ ਮੱਖਣੀ ਰੱਖ ਕੇ, ਚਟਣੀ ਹੁੰਦੀ ਹੈ ਅੰਬ ਦੀ ਚਟਣੀ।
ਚਟਣੀ ਮੱਖਣੀ, ਉਹ ਸਵੇਰੇ ਜਿਹਨੂੰ ਹਾਜ਼ਰੀ ਵੀ ਕਹਿ ਦਿੰਦੇ ਆ, ਆਪਣੇ ਹਾਜ਼ਰੀ ਨਾਲ ਵੀ ਫਿਰ ਦੁਪਹਿਰ ਨੂੰ ਦਾਲ ਸਬਜ਼ੀ ਬਣਾ ਕੇ ਆਰਾਮ ਨਾਲ ਉਹਦੇ ਨਾਲ ਖਾਣੀ, ਸਵੇਰੇ ਸਵੇਰੇ ਹਾਜ਼ਰੀ।
ਹਾਂ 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 ਹਾਂ। ਤੇ ਬਾਕੀ ਸਾਡੀ ਤੁਸੀਂ ਪੈਂਥੀ ਨੂੰ ਮਿਲੋ ਮਿੱਤਰੋ, ਸਾਡੀ ਪੈਂਥੀ ਨੂੰ ਕੱਲ ਵਾਲੀ ਸੇਮ ਜਗ੍ਹਾ, ਤੇ ਸੇਮ ਪੈਂਥਰ ਦੀ ਹਰਕਤਾਂ ਤੇ ਨੋਟ ਕਰੋ, ਦੇਖੋ ਇੱਧਰ। ਹਾਂਜੀ, ਹਾਂ ਪੁੱਤ। ਪਹਿਲਾਂ ਸਾਰਿਆਂ ਨੂੰ ਬਾਏ ਕਰ ਦਿਓ ਇੱਧਰ, ਬਾਏ ਕਰ ਦੋ, ਹਾਈ ਕਰ ਦੋ, ਸਾਰਾ ਕੁਝ ਕਰ ਦੋ। ਐਂ ਕਹਦੇ ਸਾਰਿਆਂ ਨੂੰ ਕਿ I am panther, very naughty boy. ਹੋਰ ਸ਼ਮਾ?
ਹਾਂਜੀ, ਠੀਕ ਠਾਕ ਵਧੀਆ ਜੀ।
ਸਭ ਠੀਕ ਠਾਕ, ਵਧੀਆ?
ਹਾਂਜੀ ਹਾਂਜੀ।
ਅੱਜ ਵੀ ਕੀ ਬਣਾਉਣਾ ਖਾਣ ਨੂੰ?
ਅੱਜ ਘੋਟਵੀਂ ਦਾਲ ਜੀ ਛੋਲਿਆਂ ਦੀ, ਵਿੱਚ ਜ਼ੁਕੀਨੀ ਪਾ ਕੇ, ਆਪਣੇ ਘੀਆ ਤਾਂ ਹੁੰਦੀ ਨਹੀਂ, ਮੈਂ ਜ਼ੁਕੀਨੀ ਪਾ ਲੈਂਦੀ ਹਾਂ, ਰਾਮ ਤੋਰੀ ਪਾ ਕੇ।
ਠੀਕ ਹੋ ਗਿਆ। ਰਾਮਤੋਰੀ ਪਾ ਕੇ, ਇਹ ਉਹ ਛੋਲੇ ਦਾਲ ਜਿਹੜੀ ਹੁੰਦੀ ਹੈ ਨਾ,
ਹਾਂਜੀ। ਹਾਂਜੀ ਹਾਂਜੀ, ਛੋਲਿਆਂ ਦੀ ਦਾਲ, ਘੋਟਵੀਂ ਦਾਲ ਵੀ ਕਹਿ ਦਿੰਦੇ ਆ ਆਪਣੇ।
ਘੋਟਵੀਂ ਦਾ।
ਹਾਂਜੀ ਉਹ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਚਲੋ ਠੀਕ ਹੋ ਗਿਆ। ਤਾਂ ਲੈ ਵੀ ਬੀਬੀਆਂ ਦੇ ਮਿੱਤਰੋ ਇਦਾਂ ਹੀ ਹੁੰਦਾ ਹਨਾ, ਵੀ ਦਿਨ ਚੜ੍ਹਦੇ ਨੂੰ ਕਿਸੇ ਨੂੰ ਕਾਸੀ ਟੈਨਸ਼ਨ, ਕਿਸੇ ਨੂੰ ਕਾਸੀ ਟੈਨਸ਼ਨ, ਤੇ ਬੀਬੀਆਂ ਨੂੰ ਹੁੰਦਾ ਵੀ ਅੱਜ ਖਾਣ ਨੂੰ ਕੀ ਬਣਾਈਏ, ਕਿਉਂਕਿ ਬੀਬੀਆਂ ਨੂੰ ਬਹੁਤ ਤਗੜੀ ਜ਼ਿੰਮੇਵਾਰੀ ਹੁੰਦੀ ਹੈ।
ਹਾਂਜੀ। ਹਾਂਜੀ।
ਉਹਨੇ ਦੇਖਣਾ ਹੁੰਦਾ ਹੈ ਘਰ ਦੇ ਵੀ ਜਿੰਨੇ ਮੈਂਬਰ ਹੈ ਸਾਰੇ ਖੁਸ਼ ਰੱਖਣੇ ਹੁੰਦੇ ਉਹਨੇ, ਵੀ ਕਿਸੇ ਨੂੰ ਕੁਛ ਪਸੰਦ ਹੁੰਦਾ ਹੈ, ਜਿਵੇਂ ਗੁਰਸ਼ਾਨ ਨੂੰ ਸੁੱਕੀ ਸਬਜ਼ੀ ਪਸੰਦ ਨਹੀਂ ਹੈਗੀ ਤੇ ਕਿਸੇ ਨੂੰ ਕੁਛ ਪਸੰਦ ਹੁੰਦਾ ਨਾ, ਤੇ ਬੀਬੀਆਂ ਹਰੇਕ ਚੀਜ਼ ਨੂੰ ਮੈਨੇਜ ਕਰਕੇ ਚੱਲਣਾ ਹੁੰਦਾ ਯਾਰ।
ਹਾਂਜੀ।
ਬੜਾ ਮਤਲਬ ਵੱਡਾ ਰੋਲ ਹੁੰਦਾ ਬੀਬੀਆਂ ਦਾ ਇੱਕ ਮਤਲਬ ਘਰ ਪਰਿਵਾਰ ਨੂੰ ਚਲਾਉਣ ਦੇ ਵਿੱਚ। ਤੇ ਸਲੂਟ ਹੈ ਮੇਰਾ ਉਹਨਾਂ ਬੀਬੀਆਂ ਨੂੰ ਸਾਰੀਆਂ ਨੂੰ, ਤੁਹਾਨੂੰ ਵੀ।
ਹਾਂਜੀ ਹਾਂਜੀ।
ਤੇ ਬਾਕੀ ਮਿੱਤਰੋ ਸਮਾਂ ਦੇਖੋ 11:30 ਹੋ ਗਏ ਆ ਤੇ ਲਗਭਗ ਸ਼ੋਅ ਦਾ ਕੰਮ ਤਾਂ ਸਾਰਾ ਨਿਬੜ ਗਿਆ ਆਪਣਾ, ਤੇ ਮੈਂ ਮਾੜਾ ਮਾਰਕੀਟ ਜਾ ਕੇ ਸਮਾਨ ਲਿਆਵਾਂ ਰੋਜ਼ ਦੀ ਤਰ੍ਹਾਂ ਮਿੱਤਰੋ, ਹਨਾ।
ਹਾਂਜੀ। ਠੀਕ ਹੈ। ਹਾਂਜੀ।
ਤੇ ਤੂੰ ਜਾਣਾ ਮੇਰੇ ਨਾਲ ਤਾਂ ਘਰੇ ਸਾਹਮਣੇ ਕਾਰੋਬਾਰ
ਦੇਖ ਲਓ ਜੀ, ਘਰੇ ਹੋਰ ਘਰ ਸਾਂਭ ਲੈਣਾ ਮੈਂ ਤਾਂ ਜੀ। ਕਿੰਨਾ ਟਾਈਮ ਲੱਗਣਾ ਜੀ ਤੁਹਾਨੂੰ ਜਾਣੇ ਨੂੰ? ਨਹੀਂ, ਕਹਿਣ ਦਾ ਮਤਲਬ ਵੀ ਕਿੰਨਾ ਟਾਈਮ, ਕਿੰਨਾ ਕੁ ਸਮਾਨ ਹੈ ਜੀ?
ਸਮਾਨ ਥੋੜਾ ਹੀ ਆ।
ਅੱਛਾ, ਫਿਰ ਤਾਂ ਤੁਸੀਂ ਲੈ ਆਏ ਜੀ, ਥੋੜ੍ਹਾ ਹੀ ਸਮਾਨ ਹੈ।
ਚਲੋ ਮੈਂ ਜਾਣਾ ਕਰਕੇ, ਠੀਕ ਹੈ।
ਠੀਕ ਹੈ ਜੀ।
ਓਕੇ ਪੈਂਥਰੀ, ਭੁੱਖ ਲੱਗੀ ਸਾਡੀ ਪੈਂਥਰੀ ਬਾਈ, ਸਾਡੀ ਪੈਂਥਰੀ ਨੂੰ ਭੁੱਖ ਲੱਗੀ ਬਾਈ, ਸਾਡੀ ਪੈਂਥਰੀ ਨੂੰ ਭੁੱਖ ਲੱਗੀ ਬਾਈ, ਹਨਾ ਪੈਂਥਰੀ? ਰੋਡ ਮਦਾਰੀ, ਰੋਡ ਮਦਾਰੀ। ਲੈ ਮੈਂ ਜਾ ਕੇ ਫਿਰ ਆਇਆ, ਠੀਕ ਹੈ ਮੈਂ।
ਠੀਕ ਹੈ ਜੀ। ਠੀਕ ਹੈ, ਜਾਇਓ ਜੀ।
ਓਕੇ, ਮੈਂ ਬਸ ਗਿਆ ਤੇ ਬਸ ਆਇਆ, ਠੀਕ ਹੈ।
ਓਕੇ ਜੀ, ਓਕੇ।
ਓਕੇ। ਆਪਣੇ ਮਿੱਤਰੋ ਜੰਫਰਾਂਕੋ ਬਾਈ ਨੂੰ ਮਿਲੇ ਤੋਂ ਪਹਿਲਾਂ, Gianfranco saluta tutti prima.
Sì. Allora, un abbraccio, un saluto a tutti, una buona giornata e un buon lavoro soprattutto, e la salute che non ci deve mai mancare, anche se ci sentiamo un po' stanchi, un po' mosci.
Buon lavoro. <laughs> Dimmi. ਕਹਿੰਦਾ ਅੱਜ ਮੈਂ ਥੋੜਾ ਜਿਹਾ ਥੱਕਿਆ ਥੱਕਿਆ ਮਹਿਸੂਸ ਕਰਦਾ ਵੀ ਥੋੜਾ ਮੈਂ ਵੀ ਮੇਰੀ ਜਿਹੜੀ ਐਨਰਜੀ ਹੈ ਮੈਂ ਲੋ ਮਹਿਸੂਸ ਕਰਦਾ। Fai una cosa, prendi supermercato sale rosso, ਕਾਲਾ ਨੂਨ ਮੇਰੇ ਤੋਂ ਲੈ ਕੇ ਨਾ ਗਲਾਸ ਪਾਣੀ ਦੇ ਬਕੇ ਦੇ ਵਿੱਚ ਇੱਕ ਚੁਟਕੀ ਪਾ ਕੇ ਘੋਲ ਕੇ ਪੀਣ ਦੇ ਨਾਲ ਸੀ ਐਨਰਜੀ ਦੁਬਾਰਾ ਵਾਪਸ ਆ ਜਾਂਦੀ ਆ, ਕਿਉਂਕਿ ਉਹਦੇ ਵਿੱਚ
Sale rosso ti tira su, è come il caffè, ti dà una botta.
come il caffè, capito? Stessa cosa. Va bene?
Vabbè, va bene, va bene, ti ricordi di me?
Io vado un attimo con la spesa. Sì. Tu sei il grande amico mio.
No, ma quella cosa di cui parlavamo sempre, veramente?
Sì. Sì, veramente.
Vabbè.
Ah, lui è giovane, capito?
No, lo so che è forte.
Da noi si dice giovani, giovani, capito?
È forte, è forte, lo so, lo so, lo so.
Dai, fai i conti, Gianfranco.
Gagliardo è tosto, ecco io. Sabato.
Ci, per sabato.
Non ricordo il saluto indiano.
Sat Sri Akal.
Sat Sri Akal, Sat Sri Akal, Sat Sri Akal.
Sat Sri Akal. Sì, però sabato, domenica è nostra festa.
Sì, certo, certo.
Capito? Quindi mi sarei più mozzarella sabato.
Sabato ne mettiamo di più. Se nell'eventualità c'è un grande lavoro, tu mi puoi chiamare anche la domenica.
Va bene? Va bene, grazie.
E io ci penso io.
ਉਹ ਬੱਲੇ, ਤੂੰ ਵੀ ਨਾਲੇ ਆ ਗਈ ਜਮਾ।
ਹੋਰ ਜੀ।
ਨਾਲੇ ਕਹਿੰਦੀ ਮੈਂ ਘਰ ਰਹਿਣਾ।
ਮੈਂ ਤੁਹਾਨੂੰ ਆਵਾਜ਼ ਤਾਂ ਮਾਰੀ ਸੀਗੀ ਤਾਂ ਤੁਸੀਂ ਪਤਾ ਨਹੀਂ ਸੁਣੀ ਨਹੀਂ ਹੈਗੀ ਜੀ।
ਹਾਂ,
ਫਿਰ ਮੈਂ ਕਿਹਾ ਮੈਂ ਕਾਰ 'ਚ ਬਹਿ ਜਾਂਦੀ ਹਾਂ। ਮੈਂ ਕਿਹਾ ਮੈਂ ਕੀ ਕਰੂੰਗੀ ਜੀ ਘਰੇ ਇਕੱਲੀ ਤਾਂ ਸੀਗੀ। ਮੈਂ ਕਿਹਾ ਸਮਾਨ ਹੀ ਚੁਕਾ ਲਿਆਉਣੀ ਆ ਜੀ ਫਿਰ।
ਚੱਲ ਫੇਰ ਚੱਲੀਏ। ਹੁਣ ਮਿੱਤਰੋ ਪਹੁੰਚ ਗਏ ਆਪਾਂ ਮਾਰਕੀਟ ਦੇ ਵਿੱਚ ਤੇ ਇੱਥੋਂ ਆਪਾਂ ਚੱਕਣੇ ਆ ਇੱਕ ਤਾਂ ਕਰਤੋਂ ਚੱਕਣੇ ਆ ਮੱਕਸੀ। ਇਹ ਆਪਾਂ ਚੱਕਾਂਗੇ 1, 2, ਇੱਕ ਹੋ ਚੱਕਣਾ ਆਪਾਂ ਨੂੰ 3, ਕਿਉਂਕਿ ਐਤਵਾਰ ਨੂੰ ਹੈਗਾ ਆਪਣੇ ਨਗਰ ਕੀਰਤਨ ਰੋਮ ਸੈਂਟਰ ਦੇ ਵਿੱਚ, ਪਿਆਸਾ ਵਿਤੋਰੀਓ ਦੇ ਵਿੱਚ ਹਰੇਕ ਸਾਲ ਮਨਾਇਆ ਜਾਂਦਾ ਹੈ ਆਪਣੇ ਗੁਰੂ ਘਰਾਂ ਦੇ ਵੱਲੋਂ, ਕਿਉਂਕਿ ਵਿਸਾਖੀ ਨੂੰ ਸਮਰਪਿਤ ਜਿਹੜਾ ਨਗਰ ਕੀਰਤਨ ਨਿਕਲਦਾ ਰੋਮ ਸੈਂਟਰ ਦੇ ਵਿੱਚ, ਰੋਮ ਦੇ ਵੱਲੋਂ ਮਨਾਇਆ ਜਾਂਦਾ ਹੈ। ਤੇ ਆਪਾਂ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਪਾਂ ਸੇਵਾ ਕਰਾਂਗੇ ਪੀਜ਼ੇ ਦੀ। ਆਪਾਂ ਨੂੰ ਲਗਾਤਾਰ ਪਿਛਲੇ 2-3 ਸਾਲ ਹੋ ਗਏ ਆ ਲਗਾਤਾਰ ਸੇਵਾ ਕਰਦਿਆਂ ਨੂੰ, ਤੇ ਇਸ ਸਾਲ ਵੀ ਕਰਾਂਗੇ ਆਪਾਂ। ਆਪਾਂ ਜਿਹੜੀ ਸੇਵਾ ਕਰਦੇ ਹੁੰਦੇ ਹਾਂ, ਆਪਾਂ ਜਿਹੜੇ ਮੱਕਸੀ ਪੀਜ਼ੇ ਆ ਇਹ ਬਣਾਉਂਦੇ ਹੁੰਦੇ ਆਪਾਂ, ਕਿਉਂ ਬਾਕੀ ਹੋਰ ਵੀ ਉੱਥੇ ਕਾਫੀ ਲੰਗਰ ਹੁੰਦਾ ਨਾ, ਕਿਸੇ ਦਾ ਕੋਈ ਮਤਲਬ ਰੈਸਟੋਰੈਂਟ ਹੈ ਅਗਲਾ ਉਹ ਸੇਵਾ ਕਰਦਾ ਹੈ, ਜਾਂ ਗੁਰੂ ਘਰਾਂ ਵੱਲੋਂ ਵੀ ਜਿੰਨੇ ਵੀ ਰੋਮ ਦੇ ਲਾਗੇ ਛਾਗੇ ਗੁਰੂ ਘਰ ਹੈ ਨਾ ਉਹ ਸਾਰੇ ਸੇਵਾ ਕਰਦੇ ਆ, ਕੁਛ ਬਣਾ ਕੇ ਲਿਆਉਂਦਾ, ਕੁਛ ਬਣਾ ਕੇ ਲੈ ਕੇ ਆਉਂਦਾ। ਤੇ ਆਪਾਂ ਉੱਥੇ ਸੇਵਾ ਕਰਦੇ ਪੀਜ਼ੇ ਦੀ। ਤੁਹਾਨੂੰ ਦੇਖਣ ਨੂੰ ਮਿਲੇਗਾ ਮਿੱਤਰੋ ਸੋਮਵਾਰ ਦੇ ਵਲੌਗ ਦੇ ਵਿੱਚ, ਕਿਉਂਕਿ ਐਤਵਾਰ ਨੂੰ ਨਗਰ ਕੀਰਤਨ ਹੈ ਨਾ, ਤੇ ਸੋਮਵਾਰ ਦਾ ਵਲੌਗ ਬਣਾਓ ਜਾ ਕੇ ਜ਼ਰੂਰ ਦੇਖਿਓ। ਤੇ ਆਪਾਂ ਨੂੰ ਜਿਹੜਾ ਹੁਣ ਆਪਣਾ ਹੋਰ ਰੋਜ਼ ਦਾ ਰੈਗੂਲਰ ਸਮਾਨ ਆਪਾਂ ਉਹ ਵੀ ਲੈ ਲਈਏ। ਆਹ ਦੇਖੋ ਮਿੱਤਰੋ ਇੱਧਰ ਲੱਕੜਾਂ ਨਾ ਜਿਹੜੀ ਭੱਠੀ ਬਾਲਣ ਵਾਸਤੇ ਮਾਰਕੀਟ ਤੇ ਮਿਲ ਜਾਂਦੀ ਹੈ। ਆਹ ਦੇਖੋ ਲੋਡ, ਇਹ ਥੋੜੀ ਮਤਲਬ ਵੀ ਪ੍ਰੋਫੈਸ਼ਨਲ ਟਾਈਪ ਲਾ ਲਓ ਹਨਾ। ਆਹ ਚੌਰਸ ਪੀਸ ਨੇ ਤੇ ਆਹ ਗੋਲ ਪੀਸ ਨੇ, ਦੇਖੋ ਲੱਕੜ ਦੇ ਆਹ ਵਾਲੇ ਇੱਦਾਂ ਦੇ। ਇਹ ਲੱਕੜ ਉੱਦਾਂ ਨਹੀਂ ਹੈ ਲੱਕੜ, ਇਹ ਬੂਰਾ ਨਹੀਂ ਜਿੱਦਾਂ ਹੁੰਦਾ ਵੀ ਲੱਕੜ ਨੂੰ ਚੰਗੀ ਤਰ੍ਹਾਂ ਐਨ ਮਸ਼ੀਨਾਂ ਤੋਂ ਕਰਕੇ ਐਨ ਚੰਗੀ ਤਰ੍ਹਾਂ ਰਗੜ ਕੇ ਉਹਦਾ ਬੂਰਾ ਬਣਾ ਕੇ ਉਹ ਫਿਰ ਦੁਬਾਰਾ ਜਿੱਦਾਂ ਫੀਡ ਨਹੀਂ ਬਣਦੀ ਫੀਡ ਆਪਣੀ ਮੱਝਾਂ ਬਣਾਉਣ ਵਾਲੀ, ਆਹ ਫੀਡ ਟਾਈਪ ਬਣਿਆ ਬਸ ਆਹ, ਜਿੱਦਾਂ ਵੜੇਵੇਂ ਦੀ ਖਲ ਚੋਂ ਨਿਕਲਦਾ ਹੁੰਦਾ ਨਾ, ਇਹ ਲੱਕੜ ਪੀਹ ਕੇ ਬਣਿਆ ਹੋਇਆ। ਅੱਗ ਸਟਾਰਟ ਕਰਨ ਵਾਸਤੇ ਵਧੀਆ ਹੁੰਦਾ। ਜਿੱਦਾਂ ਆਹ ਵੀ ਲੱਕੜ ਵੀ ਦੇਖੋ, ਆਹ ਲੱਕੜ ਕੁਆਰ ਜਿਹੜੀ ਆਪਾਂ ਵਰਤ ਰਹੇ ਹਾਂ ਸੇਮ ਉਹੀ ਚੀਜ਼ ਹੈ ਲੱਕੜ, ਤੇ ਇੱਦਾਂ ਹੀ ਮਿਲ ਜਾਂਦੀ ਹੈ। ਦੇਖੋ ਇੱਧਰ ਆਹ ਵੀ ਦੇਖੋ ਲੱਕੜ ਬਿਲਕੁਲ ਸੁੱਕੀ ਪਈ ਆ। ਆਹ ਵੀ ਲੱਕੜ ਦੇਖੋ ਇੱਧਰ। ਤੇ ਜਿਹੜੀ ਆਹ ਵਾਲੀ ਲੱਕੜ ਤੁਹਾਨੂੰ ਦਿਖਾਉਂਦਾ ਮੈਂ, ਆਹ ਦੇਖੋ ਬਿਲਕੁਲ ਪਤਲੇ ਬਸ ਕੇ, ਇਹ ਹੁੰਦੀ ਆ ਫੋਰਨ ਨੂੰ ਬਾਲਣ ਵਾਸਤੇ, ਵੀ ਜਦੋਂ ਫੋਰਨ ਨੂੰ ਸਟਾਰਟ ਕਰਨੀ ਆ ਤੇ ਇਹਨੂੰ ਅੱਗ ਲਾ ਕੇ ਬਾਲ ਦਿੰਦੇ ਆ, ਇਹ ਫੋਰਨ ਨੂੰ ਬਾਲਣ ਵਾਸਤੇ ਹੁੰਦੀ ਆ। ਇਹ ਲੱਗਿਆ ਹੋਇਆ 4 ਕਿਲੋ ਦਾ ਪੈਕਟ ਹੈ ਇਹ ਲੱਗਿਆ ਹੋਇਆ 4 ਯੂਰੋ ਤੇ ਪਲੱਸ ਮਾੜਾ ਮੋਟਾ ਉੱਪਰ ਹੀ ਹੋਣਾ, 5 ਰੁਪਏ ਦਾ ਮਿਲ ਜਾਂਦਾ ਪੈਕਟ ਇਹ ਬਾਲਣ ਵਾਸਤੇ। ਪਰ ਆਪਾਂ ਨੂੰ ਲੋੜ ਨਹੀਂ ਪੈਂਦੀ ਹੈਗੀ, ਆਪਾਂ ਸਵੇਰ ਟਾਈਮ ਲੱਕੜ ਭੱਠੀ ਰੱਖ ਦਿੰਦੀ ਆ ਤੇ ਸ਼ਾਮ ਤੱਕ ਜਾਂਦੀ ਜਾਂਦੇ ਪੂਰੀ ਐਨ ਗਰਮ ਹੋ ਜਾਂਦੀ ਆ, ਮਾੜੀ ਅੱਗ ਦਿਖਾਈ ਦੀ ਆ, ਲਾਈ ਦੀ ਨਹੀਂ ਦਿਖਾਈ ਦੀ ਆ, ਜਿਹੜੇ ਅੱਗ ਬਲ ਜਾਂਦੀ ਆ। ਰੇਹੜੀ ਭਾਰੀ ਹੋ ਗਈ।
ਹਾਂਜੀ ਹਾਂਜੀ, ਕੋਈ ਨੀ, ਪਰ ਮੈਂ ਖਿੱਚ ਲੈਂਦੀ ਹਾਂ, ਹੁਣ ਤਾਂ ਆਦਤ ਬਣੀ ਹੋਈ ਹੈ ਜੀ।
<laughs> ਆਪਾਂ ਮੇਰੇ ਤੋਂ ਲਿੱਤੀਆਂ ਦੇਖੋ, ਦੋ ਲੈ ਲਈਆਂ ਪੇਟੀਆਂ ਕੋਲੇ ਦੀਆਂ, ਦੋ ਫੈਂਟੇ ਦੀਆਂ, ਦੋ ਲੈ ਲਈਆਂ ਹੈਨਕਨ ਦੀਆਂ। ਤੇ ਹੁਣ ਆਪਾਂ ਲੈਣੀ ਆ ਪਰੋਨੀ। ਤੇ ਜਿਹੜੀ ਪਰੋਨੀ ਆਪਾਂ ਲੈਣੀ ਆ ਨਾ, ਪਰੋਨੀ ਤੇ ਆਫਰ ਲੱਗੀ ਮਿੱਤਰੋ ਬਹੁਤ ਜ਼ਿਆਦਾ। ਤੇ ਆਫਰ ਲੱਗਣ ਦੇ ਕਾਰਨ ਦੇਖੋ ਆਹ ਵਾਲਾ ਸਾਰੀ ਇੱਧਰ ਅੱਧਾ ਏਰੀਆ ਸਾਰੀ ਪਰੋਨੀ ਦੇ ਭਰਿਆ ਹੋਇਆ। ਤੇ ਤੁਹਾਨੂੰ ਰੇਟ ਦਿਖਾ ਦਿੰਦਾ ਕਿੰਨਾ ਹੈ। ਨਹੀਂ ਤਾਂ ਪਰੋਨੀ ਲੱਗੀ ਹੁੰਦੀ ਹੈ 1 ਯੂਰੋ ਤੇ ਪਲੱਸ ਉੱਪਰ 9 ਸੈਂਟ ਹੁੰਦੀ ਹੈ ਤੇ ਪਲੱਸ ਉੱਪਰ ਈਵਾ ਹੁੰਦਾ। ਹੁਣ ਦੇਖੋ 83 ਲੱਗੀ ਹੋਈ, 83 ਪੈਸੇ, ਮੰਨ ਲਓ 12 ਯੂਰੋ 45 ਪੈਸੇ ਦੀ, 22% ਈਵਾ, ਇਹ 13-14 ਰੁਪਏ ਬਣਨੀ ਹੈ। ਮਤਲਬ ਵੀ ਆਫਰ ਲੱਗੀ ਵੀ ਆ ਪਰੋਨੀ ਦੇ ਉੱਤੇ ਵੀ।
ਤਿੰਨ ਹੋ ਗਏ, ਠੀਕ ਹੈ। ਬਸ ਮਿੱਤਰੋ, ਇਹੀ ਸਮਾਨ ਸੀਗਾ ਆਪਣਾ ਅੱਜ ਜਿਹੜਾ ਮਾਰਕੀਟ ਤੇ ਲੈ ਕੇ ਜਾਣਾ ਸੀਗਾ ਤੇ ਬਸ ਸ਼ਾਪਿੰਗ is done, shopping ਹੋ ਗਈ ਕੰਪਲੀਟ ਆਪਣੀ। ਦੇਖੋ ਨਿਆਣਿਆਂ ਦੇ ਕੁਰਕੁਰੇ ਲੱਗੇ ਹੋਏ ਇੱਧਰ, ਮਤਲਬ ਸਾਰਾ ਕੁਝ ਮਿਲਦਾ ਮਾਰਕੀਟ ਯਾਰ, ਇਹੋ ਜਿਹੀ ਕੋਈ ਚੀਜ਼ ਹੈ ਨਹੀਂ ਨਾ ਮਿਲਦੀ ਹੋਵੇ। ਆਹ ਤੇ ਲੱਗੇ ਸਰੋਂ ਦੇ ਲੱਗੇ ਹੋਏ। ਨਹੀਂ, ਇਹ ਸਾਲਸੇ ਸੂਲਸੇ ਲੱਗੇ ਹੋਏ ਸਾਰੇ ਹਨਾ।
ਕੀ ਜੀ? ਹਾਂਜੀ, ਇਹ ਸਾਰੇ ਸਾਲਸੇ।
ਮਸਾਲੇ ਮਸੂਲੇ ਹੋਰ ਵੀ ਸਾਰੇ ਹੀ ਮਿਲ ਜਾਣ ਲਗਭਗ ਹਨਾ। ਅਚਾਰ ਹੀ ਪਿਆ ਨੇ।
ਅਚਾਰ ਤਾਂ ਨਹੀਂ ਹੈਗਾ ਜੀ ਇਹ।
ਅਚਾਰ ਹੀ ਹੋ ਜਾਂਦਾ ਸਾਰੇ ਸਾਲੇ ਤੇਲ ਚ ਪਿਆ ਵਾ।
ਹਾਂ, ਅੱਛਾ, ਸਿਰਕਾ ਟਾਈਪ ਚ ਪਾ ਕੇ ਹਨਾ।
ਹਾਂ ਹਾਂ ਹਾਂ, ਤੇਰਾ ਭਲਾ ਹੋ ਜਾ। ਦੇਖੋ ਮਿੱਤਰੋ, ਮੂੰਗਫਲੀ 5 ਕਿਲੋ ਦਾ ਪੈਕਟ ਮੂੰਗਫਲੀ ਦਾ, ਤੇਰਾ ਭਲਾ ਹੋ ਜਾ। ਇਹ ਤਾਂ ਲੋੜ ਵੀ ਹੈ ਨਹੀਂ, ਪਹਿਲੀ ਲਾਤੀ ਇਹਨਾਂ ਨੇ।
ਇੰਨੀ ਮੂੰਗਫਲੀ ਕਾਹਤੇ ਜੀ?
ਇਹ ਵੀ ਡਿਸਕੋਟੇਕ ਹੈ ਨਾ, ਪੱਬਾਂ ਦੇ ਵਿੱਚ ਜਿੱਥੇ ਲੋਕ ਬਹਿ ਕੇ ਡਰਿੰਕ ਡਰੂੰਕ ਕਰਦੇ ਨਾ, ਇਹ ਪਾ ਕੇ ਦਿੰਦੇ ਆ, ਮੰਨ ਲਾ ਵੀ ਸਨੈਕਸ ਦੇ ਨਾਲ।
ਹਾਂਜੀ। ਅੱਛਾ।
ਇਹ ਚੀਜ਼ ਵਰਤੀ ਜਾਂਦੀ ਹੈ। ਇੱਕ ਆਪਾਂ ਲੈਣਾ ਸੀਗਾ ਪੰਗਰਤਾ ਤੋਂ ਸੁਪਰੀਆਂ ਵਾਸਤੇ। ਸ਼ਾਪਿੰਗ is done, ਹੁਣ ਸ਼ਾਪਿੰਗ ਡਨ ਹੋਈ ਹੈ।
ਇੱਕ ਇੱਧਰ ਨਾ ਬਿਸਕਿਟ ਪਏ ਸੀਗੇ Nagra, ਮੈਂ ਦੇਖਦੀ ਸੀਗੀ ਪਰ ਮੈਨੂੰ ਕਰੀਮ ਵਾਲੇ ਬਿਸਕਿਟ ਨਹੀਂ ਮਿਲਦੇ ਜੀ ਇੱਥੇ।
ਆ ਲੈ, ਨੂਟੈਲੇ ਵਾਲਾ ਦੇ ਗਿਆ।
ਨੂਟੈਲੇ ਨਹੀਂ ਜੀ, ਦੂਜੀ ਜਿਹੜੀ ਵਾਈਟ ਕਰੀਮ ਹੁੰਦੀ ਹੈ ਜੀ। ਹਨਾ।
ਉਹ ਮਿਲੇ ਨਹੀਂ, ਉਹ ਨਹੀਂ ਮਿਲੇ, ਉਹ ਨਹੀਂ ਮਿਲੇ ਇੱਥੇ।
ਤੇ ਇੰਡੀਆ ਮਿਲਦੇ ਹੁੰਦੇ ਆ ਜੀ।
ਇੰਡੀਆ ਵਿੱਚ ਰਹਿ ਗਿਆ 8000 ਕਿਲੋਮੀਟਰ ਦੂਰ। ਆ ਨਹੀਂ ਹੈਗੀ ਕਰੀਮ ਵਾਲੀ।
ਹਾਂਜੀ, ਥੋੜੀ ਜਿਹੀ ਤਾਂ ਹੁੰਦੀ ਹੈ ਜੀ ਕਰੀਮ ਵਨੀਲੀਆ।
ਵਨੀਲੀਆ।
ਆ ਸਾਈਡ ਤੇ ਪਈ।
ਲੈਣੇ ਤਾਂ ਗੁਰਸ਼ਾਨ ਚਾਲੂ ਹੋ ਜਾਏਗਾ ਨਾ।
ਹਾਂਜੀ।
ਚਲੋ, ਗੁਰਸ਼ਾਨ ਦਾ ਧਿਆਨ ਪਹਿਲਾਂ ਰੱਖਣਾ ਪੈਂਦਾ ਹੈ। ਚਲ ਚੱਲੀਏ, ਬੱਚਿਆਂ ਦਾ ਹੁੰਦਾ ਹੀ ਆ ਨਾ।
ਹਾਂਜੀ।
ਉਹ ਕਿੱਦਾਂ ਵੀ ਪੈਂਥਰੀ, ਉਹ ਕਿੱਦਾਂ ਵੀ ਅੜੀ, ਕਿੱਦਾਂ? ਵੈਰੀ ਗੁੱਡ, ਅੱਛੇ ਬੱਚੇ ਬਣ ਗਏ ਹੈ ਆਪ। ਤੁਹਾਡੇ ਵਾਸਤੇ ਵਿੱਚ ਕੁਝ ਨਹੀਂ ਆਂਦਾ ਹੈਗਾ ਅੱਜ। ਬਿਸਕੁਟ ਲੈਣੇ ਜੀ ਖਾਣੇ ਆ
ਇਹ ਸਾਰੀ ਚੀਜ਼ਾਂ ਹੈਗੀ ਹੈ ਇਹ ਤਾਂ।
ਹੈ। ਲੈ ਇਹ ਹੱਥ ਚ ਦਿੰਦੇ ਵੱਟੋ ਫਤੇ ਫਿਰ ਗੱਲ। ਗੁੱਸੇ ਹੋ ਗਿਆ ਪੈਂਤੀ, ਗੁੱਸੇ ਹੋ ਗਈ ਹੈ ਪੈਂਤਰੀ, ਗੁੱਸੇ ਹੋ ਗਈ, ਗੁੱਸੇ ਹੋ ਗਿਆ, ਗੁੱਸੇ ਹੋ ਗਿਆ, ਹੂੰ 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 ਚਾਬੀ ਆ ਮੇਰੀ ਚਿੜੀ ਜੀ, ਮੇਰੀ ਚਿੜੀ ਜੀ, ਮੇਰੀ ਚਿੜੀ ਚਿੜੀ ਚਿੜੀ। ਢਾਲੋ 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 35, ਢਾਲੋ ਬਾਈ, ਢਾਲੋ 35 ਨੂੰ, ਢਾਲੋ 35 ਨੂੰ, ਡਬਲੋ। ਹੁਣ ਮੇਰੇ ਤੋਂ ਟਾਈਮ 6 ਵਜਣ ਚ 5 ਮਿੰਟ ਰਹਿ ਗਏ ਆ ਤੇ ਆਪਣਾ ਕੰਮ ਤੇ ਜਾਣ ਦਾ ਹੋ ਗਿਆ ਸਮਾਂ। ਗੁਰਸ਼ਾਨ ਸਿੰਘ ਸਾਡੇ ਮੇਲੋ ਉੱਥੇ ਸਕੂਲ ਤੋਂ ਆ ਕੇ ਸੌਂ ਗਈ ਸੀ ਮੇਰੀ। ਤੇ ਦੂਜਾ ਬੰਦਾ ਪਤਾ ਕਿੱਥੇ ਸੁੱਤਾ ਪਿਆ ਆਪਣਾ, ਮੈਂ ਤੁਹਾਨੂੰ ਦਿਖਾਉਣਾ ਉਹ ਕਿੱਥੇ ਪਿਆ। ਇਹ ਚਾਹ ਦਵਿੰਤਰੀ ਗੁਰਸ਼ਾਨ ਦੇ ਪੈਣ ਦੀ ਦੇਰ ਹੈ, ਜਿਹਦੇ ਕਿ ਵਿੱਚ ਬੜੇ ਸੋਹਣੇ ਕਿੱਧਰ ਗਏ ਆ।
ਹਾਂਜੀ, ਜਿਹਦੇ ਨਾਲ ਹੀ ਪੈ ਜਾਂਦਾ ਜੀ, ਤੇ ਕੋਲੇ ਪੈ ਜਾਂਦਾ ਗੁਰਸ਼ਾਨ ਦੇ।
ਚਾਹੇ ਪੁੱਤ ਹੁਣ ਤਾਂ ਜਿੱਦਾਂ ਮੈਂ ਛਿੜੀ ਆ, ਹੁਣ ਨਹੀਂ ਉੱਠਦਾ, ਦੇਖੀ।
ਹਾਂਜੀ, ਨਾ ਹੁਣ ਨਹੀਂ ਉੱਠਣਾ, ਸੌ ਜਾਣ ਦੋ।
ਅੱਛਾ ਛੋਨੇ ਬੱਪੂਆ, ਮਣ ਬਿੱਲੀ ਆਈ ਆ। ਤੂੰ ਯਾਰ ਬੱਪੂਆ, ਮਣ ਬਿੱਲੀ ਆਈ ਆ ਬਈ।
ਚਾਹ ਲਿਆਓ ਫਿਰ।
ਹੈ?
ਚਾਹ ਲਿਆਓ ਫਿਰ ਫਟਾਫਟ।
ਲੱਭੀ ਨਸ਼ਾ ਟੁੱਟੇ ਸਾਡੇ ਸ਼ਾਨ ਵੀ ਨਸ਼ਾ ਟੁੱਟ ਗਿਆ ਨਾ। ਹੁਣ ਖੇਲ ਲੈ ਉੱਠ ਕੇ।
ਮੈਂ ਉੱਠਦੇ ਹੁਣ।
ਗੁੱਲੀ ਡੰਡਾ ਖੇਲ, ਗੁੱਲੀ ਡੰਡਾ ਅੱਜ ਖੇਲਿਆ ਕਦੇ ਗੁੱਲੀ ਡੰਡਾ?
ਹੈ ਹੀ ਨਹੀਂ।
ਅੱਜ ਕੱਲ੍ਹ ਜੇ ਨਿਆਣੇ ਭੁੱਲ ਗਏ ਗੇਮਾਂ ਖੇਲਣੀਆਂ ਸਿਰਫ ਆਪਣੀ, ਹਨਾ? ਗੁੱਲੀ ਡੰਡਾ, ਪਿੱਠੂ ਗਰਮ ਗਰਾਰਾ ਤੇ ਅਸੀਂ ਬੰਟੇ ਗੋਹਾ ਗੋਲੀਆਂ ਖੇਲੇ, ਚੱਕੀ ਦਾ ਖੇਲਦੇ, ਕਦੇ ਕੁਛ ਖੇਲਣਾ, ਕਦੇ ਕੁਛ ਖੇਲਣਾ।
ਪਿੱਠੂ ਗਰਮ ਬੰਟੇ ਥੱਲੇ ਵੀ ਖੇਲਦੇ ਹੋਣੇ ਇੰਡੀਆ।
ਖੇਡਦੇ ਇਹਨੇ
ਇੰਡੀਆ ਖੇਡਦਾ।
ਜਦ ਮੈਂ ਇੰਡੀਆ ਗਿਆ ਤਾਂ ਮੈਂ ਖੇਲ ਕੇ ਆਇਆ।
ਖੇਡਦੇ। ਪਰ ਇੱਕ ਗੱਲ ਤਾਂ ਹੈਗੀ ਆ, ਬੱਚੇ ਨਾ ਜਦੋਂ ਬਾਹਰਲੀ ਕੰਟਰੀ ਜਾ ਕੇ, ਮਤਲਬ ਬਾਹਰ ਆ ਜਾਂਦੇ, ਜਿਵੇਂ ਮਾਂ ਬਾਪ ਦੇ ਨਾਲ ਆ ਜਾਂਦੇ ਆ, ਅੱਧੀਆਂ ਚੀਜ਼ਾਂ ਪੰਜਾਬ ਵਾਲੇ ਮਿਸ ਹੋ ਜਾਂਦੀਆਂ ਬੱਚਿਆਂ ਦੇ ਯਾਰ, ਅੱਧੀਆਂ ਗੇਮਾਂ ਹਨ ਜਿਹੜੇ ਗੇਮ ਆਪਾਂ ਨੇ ਖੇਡ ਲਈਆਂ, ਉਹ ਬੱਚੇ ਜਿਹੜੇ ਬਾਹਰ ਆ ਕੇ ਜੰਪ ਲੱਗੇ ਉਹ ਨਹੀਂ ਖੇਡਦੇ, ਹਨਾ?
ਜੇ ਇਹਨਾਂ ਨੇ ਇਹ ਬੱਚਿਆਂ ਨਾਲ ਵੀ ਖੇਡਣਗੇ, ਇਹ ਬੱਚਿਆਂ ਨੇ ਖੇਡਾਂ ਹੋਰ ਨੇ।
ਖੇਡਾਂ ਹੋਰ ਇਹਨਾਂ ਦੀਆਂ।
ਇੰਨੇ ਇੰਡੀਅਨ ਬੱਚੇ ਨੂੰ ਪੰਜਾਬੀ ਬੱਚੇ ਕਿਹੜਾ ਮਿਲਦੇ ਆ, ਨਾ ਇੰਨੀ ਜਗ੍ਹਾ ਹੀ ਹੁੰਦੀ ਆ ਉੱਥੇ ਤਾਂ, ਖੁੱਲੇ ਵਿਹੜੇ ਹੁੰਦੇ ਆ, ਭੱਜੇ ਫਿਰੀ ਜਾਂਦੇ ਆ।
ਹਾਂ ਹੈ ਪੁੱਤਰੀ। ਲੋ ਬਈ, ਚੰਗਾ ਸ਼ਮਾ।
ਓਕੇ ਜੀ, ਚੱਲੇ ਬਸ ਮੈਂ ਵੀ ਆਪਣੇ
ਚਲੀ ਹੋਰ ਕੰਮ ਤੇ ਜਾਣ ਦਾ ਮਿੱਤਰੋ ਸਮਾਂ ਹੋ ਗਿਆ ਆਪਣਾ, ਤੇ ਆਪਾਂ ਚੱਲੀਏ। ਚਾਬੀ ਕਿੱਥੇ ਗੱਡੀ ਦੀ? ਆ ਪਈ।
ਟਿਊਸ਼ਨ ਵੀ ਪਾਣੀ ਲਵਾਂ।
ਓਕੇ, ਚੰਗਾ ਸ਼ਮਾ, ਆਜੋ ਚੱਲੀਏ।
ਠੀਕ ਹੈ ਜੀ, ਠੀਕ।
ਮੈਂ ਜਾ ਕੇ ਫੋਰਨ ਫਾਰਨ ਬਾਲ ਦੇਣੇ, ਨਾਲੇ ਕਬਾਬ ਚਲਾ ਦੇਣੇ, ਤੇ ਤੁਸੀਂ ਪਹੁੰਚ ਜੀ ਫਿਰ। ਹੁਣ ਟਾਈਮ ਮਿੱਤਰੋ 10:35 ਹੋ ਗਏ ਆ ਤੇ ਆਪਾਂ ਨੇ ਆਪਣਾ ਕੰਮਕਾਰ ਸ਼ਾਪ ਦਾ ਨਿਬੇੜਤਾ, ਸਫਾਈ ਵੀ ਕਰਕੇ ਐਨ ਟਿਚ ਬਿਚ ਕਰਤੀ ਹੈ ਦੁਕਾਨ। ਤੇ ਹੁਣ ਜਾਂਦੇ ਜਾਂਦੇ ਇੱਕ ਵਾਰੀ ਰੋਜ਼ ਦੀ ਤਰ੍ਹਾਂ ਆਪਣੇ ਕਮੈਂਟਾਂ ਵੱਲ ਨਿਗਾਹ ਮਾਰ ਲਈ, ਜਿੱਦਾਂ ਆਪਾਂ ਤੁਹਾਨੂੰ ਕੱਲ ਕਿਹਾ ਵੀ ਸੀਗਾ ਵੀ ਆਪਾਂ ਅੱਜ ਦੇ ਬਲੌਗ ਦੇ ਵਿੱਚ ਜਿੰਨੇ ਵੀ ਤੁਸੀਂ ਕਮੈਂਟ ਕਰੋਗੇ ਸਾਰਿਆਂ ਦੇ ਆਪਾਂ ਜੇ ਕਿਸੇ ਦਾ ਕੁਐਸਚਨ ਦਾ ਆਨਸਰ ਵੀ ਦੇਵਾਂਗੇ ਤੇ ਸਭ ਦੇ ਨਾਂ ਬੋਲਾਂਗੇ ਆਪਾਂ। ਤੇ ਰੋਜ਼ ਦੀ ਤਰ੍ਹਾਂ ਜਿਹੜੀ ਜਵਾਬਦਾਰੀ ਹੈ ਕਮੈਂਟ ਪੜ੍ਹਨ ਦੀ, ਉਹ ਬੀਬੀ ਸਿਮਰਨਜੀਤ ਕੌਰ ਨਿਭਾ ਰਹੇ ਨੇ। ਤੁਹਾਡੇ ਰੂਬਰੂ ਕਰਦੇ ਹਾਂ ਆਪਾਂ ਬੀਬੀ ਸਿਮਰਨਜੀਤ ਕੌਰ ਨੂੰ।
ਹਾਂਜੀ।
ਲਓ ਵੀ ਸ਼ੁਰੂ ਹੋ ਜਾਓ ਫਿਰ ਤੁਸੀਂ ਹੁਣ।
ਹਾਂਜੀ ਬਿਲਕੁਲ। ਪਹਿਲਾ ਕਮੈਂਟ ਜਿਹੜਾ ਆਇਆ ਹੈ ਮੇਰੀ ਕਿਸੇ ਭੈਣ ਦਾ ਹੈ ਜੀ।
ਹਾਂਜੀ।
ਇਹ ਹਰਦੀਪ ਸਿੰਘ ਨਾਮ ਦੀ ਆਈਡੀ ਤੋਂ ਹੈ ਜੀ।
ਹਾਂਜੀ।
ਉਹਨਾਂ ਨੇ ਲਿਖਿਆ ਜੀ ਕਿ ਮੇਰਾ ਨਾਮ ਅਮਰਜੀਤ ਕੌਰ ਹੈ ਤੇ ਆਈਡੀ ਮੇਰੇ ਹਸਬੈਂਡ ਦੇ ਨਾਮ ਤੋਂ ਹੈ। ਤੇ ਇਹਨਾਂ ਨੇ ਕੀਤਾ, ਆਪਾਂ ਰੋਟੀ ਬਣਾਈ ਸੀ ਨਾ, ਦਾਲ ਪਾ ਕੇ ਜਿਹੜੀ ਰੋਟੀ ਬਣਦੀ ਹੈ, ਉਹ ਕਹਿੰਦੇ ਵੀ ਇਹਨੂੰ ਮਿੱਸੀ ਰੋਟੀ ਕਹਿੰਦੇ ਆ ਜੀ।
ਹਾਂ। ਹਾਂਜੀ ਹਾਂ।
ਤੁਹਾਡੇ ਬਲੌਗ ਬਹੁਤ ਸੋਹਣੇ ਹੁੰਦੇ ਆ, ਵਧੀਆ ਲੱਗਦੀ ਹੈ, very nice.
Thank you ਭੈਣ, thank you, ਬਹੁਤ ਬਹੁਤ ਧੰਨਵਾਦ ਤੁਹਾਡਾ ਇੰਨਾ ਸੋਹਣਾ ਕਮੈਂਟ ਕਰਨ ਵਾਸਤੇ। ਫਿਰ ਸਾਡੇ ਨਾਲ ਕੱਲ ਅਸੀਂ ਵਲੌਗ ਬਣਾਉਂਦੇ ਬਣਾਉਂਦੇ ਅੱਜ ਦੇ ਵਲੌਗ 'ਚ ਮੈਂ ਗੱਲ ਵੀ ਕੀਤੀ ਆ। ਅਸੀਂ ਕੱਲ੍ਹ ਜਦ ਵਲੌਗ ਬਣਾ ਕੇ ਹਟੇ, ਸਾਡੇ ਦਿਮਾਗ 'ਚ ਗੱਲ ਆ ਗਈ ਸੀਗੀ ਉਹ ਨਾ ਵੀ ਇਹਨੂੰ ਮਿੱਸੀ ਰੋਟੀ ਕਹਿੰਦੇ, ਕੀ ਕਹਿੰਦੇ। ਅੱਜ ਦੇ ਵਲੌਗ 'ਚ ਆਪਾਂ ਗੱਲ ਕੀਤੀ ਆ ਉਹ।
ਵੈਸੇ ਹੈ ਨਾ, ਮੈਂ ਕਦੇ ਦਾਲ ਪਾ ਕੇ, ਸੱਚੀ ਕਹਿੰਦੀ, ਮੈਂ ਰੋਟੀ ਬਣਾਈ ਨਹੀਂ ਸੀ। ਗੁਰਸ਼ਾਨ ਨੂੰ ਪਤਾ ਨਹੀਂ ਕਿੱਥੋਂ ਪਤਾ ਲੱਗਿਆ, ਉਹਨੇ ਕਿਹਾ, ਮੰਮਾ ਜੇ ਮੈਂ ਦਾਲ ਨਹੀਂ ਖਾਣੀ, ਮੈਨੂੰ ਰੋਟੀ ਬਣਾ ਦੇ ਇਹਦੀ।
ਚਲੋ ਹੋ ਜਾਂਦਾ ਹੈ।
ਹਾਂਜੀ।
ਬਾਕੀ ਕੁੱਲ ਮਿਲਾ ਕੇ thank you, ਬਹੁਤ ਬਹੁਤ ਧੰਨਵਾਦ ਮਿੱਤਰੋ, ਭੈਣੇ ਤੁਹਾਡਾ ਇੰਨਾ ਸੋਹਣਾ ਕਮੈਂਟ ਕਰਨ ਵਾਸਤੇ।
ਹਾਂਜੀ, ਅਗਲਾ ਕਮੈਂਟ ਹੈਗਾ ਨਿਧੀ ਵੇਦ।
ਹਾਂਜੀ।
ਇਹਨਾਂ ਨੇ ਲਿਖਿਆ ਗੁੱਡ ਇਨਫੋਰਮੇਸ਼ਨ ਭਾਜੀ।
Thank you ਜੀ।
ਗੁਰਮੀਤ ਗਿੱਲ।
ਬਹੁਤ ਵਧੀਆ ਵਲੌਗ ਵੀਰੇ, thank you bro, thank you.
ਇਹ ਕੁਲਦੀਪ ਜੋਸਨ।
Beautiful vlog Nagra Sahib, thank you ਜੀ। ਸਾਹਿਬ ਕਹੇ ਤਾਂ ਮੈਨੂੰ ਸਲੂਟ ਫੀਲਿੰਗ ਆ ਜਾਂਦੀ ਹੈ ਨਾ। ਅਸਲ ਨੂੰ ਆਪਣਾ ਸਾਰਾ ਪਰਿਵਾਰ ਮੇਰੇ ਤੋਂ ਪਿੱਛੇ ਫੌਜੀ ਆਂਦਾ ਨਾ, ਜੋ ਸਾਹਿਬ ਜੀ ਗੱਲ ਆਉਂਦੀ ਸਾਹਿਬ ਦੇ ਮੈਨੂੰ ਐਸ ਫੀਲਿੰਗ ਆਉਂਦੀ ਵੀ ਸਲੂਟ ਮਾਰਨ ਦੀ। Thank you, ਬਹੁਤ ਧੰਨਵਾਦ ਤੁਹਾਡਾ।
ਹਾਂਜੀ, ਅੱਗੇ ਹੈਗਾ ਜੀ Lali Sandhu।
Good information vlog, thank you ਜੀ। ਨਾ, ਲਾਲੀ ਸੰਧੂ ਕੀਤਾ ਦੂਜਾ ਹਨਾ। Beautiful vlog, God bless you, take care.
Lali Sandhu.
Thank you bro, thank you ਇੰਨਾ ਸੋਹਣਾ ਕਮੈਂਟ ਕਰਨ ਵਾਸਤੇ।
ਸੰਦੀਪ ਸਿੰਘ।
Thank you ਜੀ, good information.
Harman Barach.
Nice vlog ਵੀਰੇ, thank you.
ਹੈਗਾ ਲਖਵਿੰਦਰ ਸਿੰਘ ਹੁੰਦਲ।
Good job. ਕੋਸ਼ਿਸ਼ ਕਰਦੇ ਹਾਂ ਵੀਰੇ ਵੀ ਜੌਬ ਦਿਨ ਪਰ ਦਿਨ ਵਧੀਆ ਕਰਨ ਦੀ। ਬਾਕੀ ਚਲੋ ਪਰਮਾਤਮਾ ਦੀ ਕਿਰਪਾ ਹੋਵੇ, ਭੈਣ ਭਰਾਵਾਂ ਸਾਥ ਹੋਵੇ, ਆਪਾਂ ਦਿਨ ਪਰ ਦਿਨ ਹੁਣ ਆਪਣੀ ਜੌਬ ਨੂੰ ਠੀਕ ਕਰਦੇ ਜਾਵਾਂਗੇ। Thank you.
Kamal Sekhon.
Kamal Sekhon, ਹਾਂਜੀ, ਥੰਬਸ ਅਪ, thank you ਜੀ।
ਜੈਨ ਸ਼ਰੋ ਕੈਮਿਲਾ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਇਹ ਹੈਗਾ ਜੀ ਇਸ਼ਾਨ ਕੁਮਾਰ ਭਾਰਦਵਾਜ।
ਇਸ਼ਾਨ ਕੁਮਾਰ ਭਰਦਵਾਜ, ਸਤਿ ਸ਼੍ਰੀ ਅਕਾਲ brother, very nice vlog, thank you ਜੀ।
ਅੱਗੇ ਹੈਗਾ ਜੀ ਰੋਬਰਟੋ ਨੋਜ਼।
ਇਹ ਕੈਨੇਡਾ ਤੋਂ ਝੰਡਾ ਲੱਗਿਆ ਵੀਰ ਨੇ, thank you bro. ਐਡੀ ਦੂਰ ਤੋਂ ਸਾਡੀ ਯਾਰ ਵੀਡੀਓ ਜਾਂਦੀ ਆ ਤੇ ਬੜਾ ਚੰਗਾ ਲੱਗਦਾ ਹਨਾ।
ਇੰਦਰਜੀਤ ਸਿੰਘ।
Thank you ਜੀ।
ਜਸਵਿੰਦਰ ਕੌਰ।
ਵੈਰੀ ਨਾਈਸ ਵੀਡੀਓ ਵੀਰ ਜੀ, thank you ਜੀ।
ਇੱਕ ਹੈਗਾ ਮੇਰੀ ਭੈਣ ਅਮਰ ਢਿੱਲੋਂ, ਕੈਨੇਡਾ ਤੋਂ ਹੈ ਨਾ ਜੀ, ਇਹਨਾਂ ਨੇ ਲਿਖਿਆ very nice vlog.
Thank you ਜੀ, thank you.
ਅੱਗੇ ਹੈਗਾ ਜੀ Gurbachan Khangura।
Nice video bro, thank you ਜੀ।
ਅਵਤਾਰ ਸਿੰਘ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਆ ਦੁਬਾਰਾ ਤੋਂ ਕਮੈਂਟ ਫੇਰ ਆਇਆ ਜੀ, ਹਾਂ, ਰੋਬਰਟੋ ਨੋਜ਼ ਤੋਂ ਜੀ, ਇਹਨਾਂ ਨੇ ਲਿਖਿਆ Buongiorno from Canada.
Buongiorno from Canada, good morning ਜੀ ਕੈਨੇਡਾ ਵਾਲਿਓ, thank you ਜੀ।
ਨਵਰਾਜ ਬੰਦਾਨ।
ਸਤਿ ਸ਼੍ਰੀ ਅਕਾਲ ਨਗਰਾ ਬਾਈ ਜੀ, thank you ਵੀਰੇ, thank you.
ਅੱਗੇ ਮੇਰੇ ਵੀਰ ਦੀ ਆਈਡੀ ਹਰਦੀਪ ਸਿੰਘ।
ਕਹਿੰਦਾ ਪੀਜ਼ਾ ਖਾਣ ਨੂੰ ਤਾਂ ਦਿਲ ਬਹੁਤ ਕਰਦਾ ਹੈ, ਪਰ ਬਹੁਤ ਦੂਰ ਹੈ ਮਿਲਾਨ ਤੋਂ।
ਬਹੁਤ ਦੂਰ ਹੈ ਤੁਹਾਡੇ ਤੋਂ, ਮਿਲਾਨ ਵਾਲੀ ਸਾਈਡ ਤੇ ਆ ਅਸੀਂ, ਉਹਨਾਂ ਲਿਖਿਆ।
ਠੀਕ ਹੈ ਬ੍ਰੋ, ਠੀਕ ਹੈ, thank you, ਧੰਨਵਾਦ ਤੁਹਾਡਾ ਬਹੁਤ ਸੋਹਣਾ ਕਮੈਂਟ ਕਰਨ ਵਾਸਤੇ। ਜੇ ਦਿਲ ਕਰਦਾ ਪੀਜ਼ਾ ਖਾਣ ਨੂੰ ਤੇ ਕਦੇ ਰੋਮ ਦੀ ਧਰਤੀ ਤੇ ਤੁਹਾਡਾ ਸਬੱਬ ਬਣਿਆ ਆਉਣ ਦਾ, ਤਾਂ ਜ਼ਰੂਰ ਆ ਕੇ ਜਾਇਓ, ਤੁਹਾਨੂੰ ਪੀਜ਼ਾ ਖਿਲਾ ਕੇ ਭੇਜਾਂਗੇ ਆਪਾਂ ਇੱਥੋਂ।
ਅੱਗੇ ਜੀ ਗੁਰਦੀਪ ਰਾਓ।
ਨਾਈਸ ਜੀ, thank you ਜੀ।
ਇਹ ਹੈਗਾ ਮੇਰੇ ਵੀਰ ਕਾਫੀ ਸੰਧੂ। ਨਾਗਰਾ ਭਾਜੀ ਕਹਿੰਦੇ, हम बने तुम बने एक दूजे के लिए, thanks coffee Sandhu Amritsar.
Thank you ਵੀਰੇ, thank you, ਬਹੁਤ ਸਾਰਾ ਪਿਆਰ ਦਿੱਤਾ ਤੁਸੀਂ ਕਮੈਂਟ ਦੇ ਵਿੱਚ।
ਜਿਹੜਾ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ ਤੇ ਇੰਨੇ ਤੁਸੀਂ ਪਿਆਰ ਦਿੰਦੇ ਹੋ ਯਾਰ ਕਮੈਂਟਾਂ ਦੇ ਵਿੱਚ, ਸਹੀ ਗੱਲ ਹੈ, ਮੈਨੂੰ ਬੜਾ ਚੰਗਾ ਲੱਗਦਾ, ਬਹੁਤ ਸੋਹਣਾ, ਬਹੁਤ ਜਿਹੜਾ ਤੁਸੀਂ ਕਹਿ ਸਕਦੇ ਹੋ ਨਾ, ਮੈਂ ਉਹਨਾਂ ਤੁਹਾਡਾ thanks, ਧੰਨਵਾਦ ਕਰਦਾ ਤੁਸੀਂ ਸਾਨੂੰ ਪ੍ਰਵਾਨ ਕੀਤਾ ਇਸ ਲਾਈਨ ਦੇ ਵਿੱਚ, ਹਨਾ। ਅਸੀਂ ਬਿਲਕੁਲ ਨਵੇਂ ਸੀਗੇ, ਮਤਲਬ ਵੀ ਕੋਈ ਇੱਦਾਂ ਬੈਕਗ੍ਰਾਉਂਡ ਨਹੀਂ ਸੀ ਇੱਦਾਂ ਦੀ ਕੋਈ ਵੀ ਹੈਗੀ ਹੈ ਨਾ, ਬਸ ਇੱਦਾਂ ਸੀ ਵੀ ਹਾਂ ਇੱਕ ਮਨ ਦੇ ਵੀ ਸੀਗਾ ਵੀ ਚਲੋ ਆਪਾਂ ਵੀ vlogging ਸ਼ੁਰੂ ਕਰਦੇ ਹਾਂ, ਹਨਾ, ਵੀ ਆਪਾਂ ਬਸ ਇੱਦਾਂ ਸੀਗਾ, ਪਤਾ ਨਹੀਂ ਕਿੱਦਾਂ ਸ਼ਬਦ ਨਹੀਂ ਹੁੰਦੇ, ਹਾਂ ਅਸੀਂ ਉੱਦਾਂ ਦੇ ਹੀ ਸ਼ੁਰੂ ਕਰਤਾ ਕੰਮ ਤੇ ਉੱਦਾਂ ਹੀ ਰਹਿਣ ਦੀ ਕੋਸ਼ਿਸ਼ ਕਰਦੇ ਹਾਂ, ਤੁਸੀਂ ਸਾਨੂੰ ਉੱਦਾਂ ਹੀ ਪ੍ਰਵਾਨ ਕਰਦੇ ਹੋ, ਤੁਹਾਡਾ ਬਹੁਤ thanks, ਧੰਨਵਾਦ, ਤੁਸੀਂ ਬਹੁਤ ਚੰਗੇ ਹੋ ਯਾਰ ਸਾਰੇ ਜਾਣੇ।
ਕੁਛ ਪ੍ਰੋਫੈਸ਼ਨਲ ਜਿਹਾ ਨਹੀਂ ਸੀਗਾ ਵੀ ਜਿਵੇਂ ਦੇ ਅਸੀਂ ਸੀਗੇ ਉੱਦਾਂ ਦੇ। ਇਹ ਮੇਰੀ ਭੈਣ ਬਲਵਿੰਦਰ ਕੌਰ ਨਾਮ ਦੀ ਆਈਡੀ ਤੋਂ।
ਹਾਂਜੀ, ਇਹਨੇ ਵੀ ਦੀ ਤੁਸੀਂ ਲੈਂਗੁਏਜ ਕਿੱਦਾਂ ਸਿੱਖੀ ਹੈ ਨਾ?
ਹਾਂਜੀ, ਇਹਨਾਂ ਨੇ ਲਿਖਿਆ, ਹਾਂਜੀ, ਜ਼ਰੂਰੀ ਦੱਸਿਓ ਤੇ ਜੀ ਕਰਕੇ ਜੇਕਰ ਕੋਈ ਬੱਚਾ ਇੱਥੇ 3 ਜਾਂ 4 ਕਲਾਸ ਇੰਡੀਆ ਤੋਂ ਕਰਕੇ ਇੱਥੇ ਆਉਂਦਾ ਹੈ ਤਾਂ ਉਹ ਸਟੱਡੀ ਆਪਣੀ ਇਟਲੀ 'ਚ ਕਿਵੇਂ ਕੰਟੀਨਿਊ ਕਰ ਸਕਦਾ ਹੈ? ਇੰਗਲਿਸ਼ ਹੁੰਦੀ ਹੈ ਜਾਂ ਇਟਾਲੀਅਨ ਸਕੂਲ? ਇੰਗਲਿਸ਼ ਹੁੰਦੀ ਹੈ ਇਟਾਲੀਅਨ ਸਕੂਲ 'ਚ?
ਹਾਂਜੀ ਹਾਂ, ਇੰਗਲਿਸ਼ ਹੁੰਦੀ ਹੈ ਭੈਣੇ, ਇਟਾਲੀਅਨ ਸਕੂਲ ਦੇ ਵਿੱਚ ਸਬਜੈਕਟ ਹੁੰਦਾ ਇੰਗਲਿਸ਼ ਦਾ। ਤੇ ਬਾਕੀ ਜਦੋਂ ਬੱਚੇ ਦੋ ਤਿੰਨ ਕਲਾਸਾਂ ਪੜ੍ਹ ਕੇ ਆ ਜਾਂਦੇ ਇੱਥੇ ਤੇ ਉਰੇ ਆ ਕੇ ਸਕੂਲ ਦੇ ਵਿੱਚ ਐਡਮਿਸ਼ਨ ਲੱਗਦੀ ਹੈ ਨਾ, ਫਿਰ ਉਹ ਮਤਲਬ ਟੈਸਟ ਵੀ ਲੈ ਲੈਂਦੇ ਮੇਰੇ ਹਿਸਾਬ ਨਾਲ, ਤੇ ਬਾਕੀ ਉਹ ਦੇਖ ਲੈਂਦੇ ਵੀ ਇੰਡੀਆ ਬੱਚੇ ਦੀ ਕਿੰਨੀ ਉਮਰ ਹੈ ਤੇ ਉਹਦੀ ਬੱਚੇ ਹਾਣ ਦੇ ਜਿਹੜੇ ਕਲਾਸ ਕਿਹੜੀ ਕਲਾਸ ਦੇ ਵਿੱਚ ਪੜ੍ਹਦੇ ਆ, ਤੇ ਉਸ ਹਿਸਾਬ ਨਾਲ ਐਡਮਿਸ਼ਨ ਮਿਲ ਜਾਂਦੀ ਆ। ਤੇ ਬਾਕੀ ਰਹੀ ਗੱਲ ਲੈਂਗੁਏਜ ਸਿੱਖਣ ਦੀ, ਤੇ ਇਹਦੇ ਵਿੱਚ ਜੇ ਤਾਂ ਤੁਸੀਂ ਮਤਲਬ ਵੀ ਇੱਕ ਪਰਫੈਕਟ ਲੈਂਗੁਏਜ ਸਿੱਖਣੀ ਚਾਹੁੰਦੇ ਹੋ, ਮਤਲਬ ਵੀ ਕੋਈ ਆਪਣੀ ਕੋਈ ਐਪਲੀਕੇਸ਼ਨ ਲੈ ਕੇ, ਹੁਣ ਤਾਂ YouTube ਤੇ ਬਹੁਤ ਐਪਲੀਕੇਸ਼ਨਸ ਹੈ ਜਿੱਥੋਂ ਆਪਾਂ ਸਿੱਖ ਸਕਦੇ ਹਾਂ। ਤੇ ਨਹੀਂ ਫਿਰ ਇੱਕ ਸਭ ਤੋਂ ਸੌਖਾ ਫੰਡਾ ਜਿਹੜਾ ਤੁਹਾਨੂੰ ਦੱਸਿਆ ਹੋਣਾ, ਮੈਂ ਅੱਗੇ ਵੀ ਇੱਕ ਦੋ ਵਾਰੀ ਗੱਲ ਕੀਤੀ ਆ ਵੀ ਸੰਗਣਾ ਨਹੀਂ ਹੈਗਾ, ਜਿਹਨੇ ਕੀਤੀ ਸ਼ਰਮ ਤੇ ਉਹਦੇ ਕਹਿੰਦੇ ਫੁੱਟੇ ਕਰਮ, ਤੇ ਸੰਗਣਾ ਨਹੀਂ, ਬਸ ਬੇਧੜਕ ਹੋ ਕੇ ਗੱਲਬਾਤ ਕਰਨੀ, ਤੁਹਾਨੂੰ ਜਿੰਨੀ ਕੁ ਵੀ ਆਉਂਦੀ ਹੈ ਉਨੀ ਕੁ ਬੋਲਣ ਦੀ ਕੋਸ਼ਿਸ਼ ਕਰੋ, ਨਿਖਾਰ ਆਪਣੇ ਆਪ ਹੁੰਦਾ ਚਲੇ ਜਾਣਾ।
ਬਾਕੀ ਜਦੋਂ ਤੁਸੀਂ, ਸੌਰੀ ਜੀ, ਬਾਕੀ ਜਦੋਂ ਤੁਸੀਂ ਕੰਮ ਤੇ ਮਾੜਾ ਮੋਟਾ ਕਿਤੇ ਕੰਮ ਕਰਦੇ ਹੋ ਨਾ, ਫਿਰ ਤੁਹਾਨੂੰ ਆਟੋਮੈਟਿਕ ਥੋੜ੍ਹੀ ਬਹੁਤੀ ਆ ਜਾਂਦੀ ਹੈ ਜੀ।
ਹਾਂ ਹਾਂਜੀ ਹਾਂ।
ਇਹਨਾਂ ਨੂੰ REPLY ਵੀ ਕੀਤਾ ਮੇਰੀ ਭੈਣ ਨਵਨੀਤ ਕੌਰ ਨੇ।
ਹਾਂਜੀ, ਇਟਲੀ ਵਿੱਚ
ਇਕੱਲੇ ਇਟਾਲੀਅਨ ਹੀ ਬੋਲਦੇ ਆ।
ਨਹੀਂ ਬੋਲਦੇ ਆ, ਇਕੱਲੀ ਇਟਾਲੀਅਨ ਹੀ ਬੋਲਦੇ ਆ, ਪਰ ਇਹ ਜਿਹੜਾ ਅੱਜ ਕੱਲ੍ਹ ਜੋ ਸਮਾਂ ਚੱਲ ਪਿਆ, ਜਿੱਦਾਂ ਹੁਣ ਮੰਨ ਲਓ ਵੀ ਅੱਜ ਅਸੀਂ ਕਿਸੇ ਦਫ਼ਤਰ ਵਿੱਚ ਜਾਂਦੇ ਹਾਂ ਤਾਂ ਉੱਥੇ ਇੰਗਲਿਸ਼ ਵੀ ਚੱਲਦੀ। ਜੇ ਆਪਾਂ ਕਿਤੇ ਟਰਮ ਜਾਂਦੇ ਹਾਂ, ਆਪਣੇ ਏਅਰਪੋਰਟ 'ਤੇ ਜਾਂਦੇ ਹਾਂ, ਉੱਥੇ ਉਹਨਾਂ ਨੂੰ ਜਿਹੜੇ ਅੱਜ ਬੈਠੇ ਆ ਆਪਣੇ ਬੋਰਡਿੰਗ ਪਾਸ ਲੈਂਦੇ ਆ ਜਾਂ ਇਮੀਗ੍ਰੇਸ਼ਨ ਵਾਲੇ ਆ, ਉਹਨਾਂ ਨੂੰ ਇਟਾਲੀਅਨ ਦੇ ਨਾਲ ਨਾਲ ਇੰਗਲਿਸ਼ ਵੀ ਆਉਂਦੀ ਹੈ, ਕਿਉਂਕਿ ਟੂਰਿਸਟ ਬਹੁਤ ਆਉਂਦਾ ਨਾ ਹੁਣ, ਅੱਗੇ ਨੂੰ ਕਾਫੀ ਜਿਹੜਾ ਫਰਕ ਪੈਣ ਲੱਗਿਆ। ਪਰ ਜਿਹੜੀ ਇਹਨਾਂ ਦੀ ਮੁੱਖ ਭਾਸ਼ਾ ਇਟਾਲੀਅਨ ਆ, ਪਰ ਫਿਰ ਵੀ ਇੰਗਲਿਸ਼ ਦਾ ਬੋਲਬਾਲਾ ਇਸ ਦੇਸ਼ ਦੇ ਵਿੱਚ ਹੁਣ ਸ਼ੁਰੂ ਹੋ ਗਿਆ ਹੋਣਾ।
ਹਾਂਜੀ, ਜੇ ਤੁਸੀਂ ਮਾਲ ਵਿੱਚ ਵੀ ਜਾਂਦੇ ਹੋ, ਹੁਣ ਤੁਸੀਂ ਕਿਸੇ ਵੀ ਸ਼ਾਪ ਤੇ ਜਾਇਓ, ਉੱਥੇ ਤੁਹਾਡੇ ਨਾਲ ਹਾਂਜੀ ਇੰਗਲਿਸ਼ ਬੋਲਦੇ।
ਹਾਂ, ਇੰਗਲਿਸ਼ ਬੋਲਦੇ ਆ, ਹਾਂ, ਅੱਗੇ ਨੂੰ ਕਾਫੀ ਫਰਕ ਪੈਣ ਲੱਗਿਆ, ਮਤਲਬ ਪਹਿਲਾਂ ਗੱਲਾਂ ਹੋਰ ਸੀਗੀਆਂ ਤੇ ਹੁਣ ਮਤਲਬ ਫਰਕ ਪੈਂਦਾ ਜਾਂਦਾ।
ਇਹ ਫਾਰੂਕ ਸਲੀਮ।
ਇਹ ਬਹੁਤ ਟਾਈਮ ਬਾਅਦ ਕਮੈਂਟ ਕੀਤਾ ਆਪਣੇ ਬਾਈ ਨੇ, ਬਾਈ ਪਾਕਿਸਤਾਨ ਤੋਂ ਹੈ, ਡਾਕਟਰ ਸਾਹਿਬ ਨੇ ਮੈਨੂੰ ਹਨਾ ਲੱਗਦਾ।
ਹਾਂਜੀ ਹਾਂਜੀ,
ਤੇ ਇਹਨੇ ਕੀ ਕੀਤਾ, ਗੁੱਡ ਮਾਰਨਿੰਗ,
ਇਹਨਾਂ ਨੇ ਗੁੱਡ ਆਫਟਰਨੂਨ ਕੀਤਾ।
ਗੁੱਡ ਆਫਟਰਨੂਨ ਕੀਤਾ। ਇਹ ਜਿਸ ਟਾਈਮ ਆਪਣਾ ਵਲੌਗ ਦੇਖਦੇ ਆ ਉਸ ਟਾਈਮ ਆਪਾਂ ਕਮੈਂਟ ਕਰਦੇ ਆ। ਅੱਗੇ ਕਰਦੇ ਸੀਗੇ ਗੁੱਡ ਮਾਰਨਿੰਗ ਜਦੋਂ ਪਹਿਲਾਂ ਵਲੌਗ ਦੇਖਦੇ ਸੀਗੇ, ਤੇ ਹੁਣ ਪਿੱਛੇ ਥੋੜੇ ਢਿੱਲੇ ਮਿੱਠੇ ਚੱਲਦੇ ਸੀਗੇ ਬਾਈ, ਤੇ ਕਮੈਂਟ ਕੀਤਾ ਸੀ ਬਾਈ ਉਹਨਾਂ ਨੇ, ਕਹਿੰਦੇ ਵੀ ਮੈਂ ਥੋੜਾ ਢਿੱਲਾ ਮਿੱਠਾ ਚੱਲਦਾ, ਵੀ ਜਦੋਂ ਠੀਕ ਹੋਵੇ ਵਲੌਗ ਦੇਖਾਂਗੇ। ਹੁਣ ਆਫਟਰਨੂਨ ਵਲੌਗ ਕੀਤੇ ਨਾ, ਮਤਲਬ ਇਹਨੇ ਦੁਪਹਿਰ ਨੂੰ ਵਲੌਗ ਦੇਖੇ ਇਹਨਾਂ ਨੇ।
ਬਾਕੀ ਬਹੁਤ thank you ਯਾਰ, ਬਹੁਤ ਸੋਹਣੇ ਤੁਸੀਂ ਕਮੈਂਟ ਕਰਦੇ ਹੋ, ਬੜਾ ਚੰਗਾ ਲੱਗਦਾ ਕਮੈਂਟ ਪੜ੍ਹਨ ਦੇ ਵਿੱਚ ਤਾਂ ਮੈਨੂੰ ਆਪਣੇ ਆਪ ਨੂੰ ਖੁਸ਼ੀ ਬਹੁਤ ਮਹਿਸੂਸ ਹੁੰਦੀ ਹੈ, ਐਕਸਾਈਟਮੈਂਟ ਵੀ ਹੁੰਦੀ ਹੈ ਮੈਨੂੰ ਕਮੈਂਟ ਪੜ੍ਹਨ ਦੀ, ਕਿਉਂਕਿ ਯਾਰ ਇਹ 'ਚ ਨਾ ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਹੁੰਦੇ ਆ ਕਮੈਂਟ ਦੇ ਵਿੱਚ। ਮੇਰੇ ਵਾਸਤੇ ਤੁਸੀਂ ਇੰਨੇ ਸੋਹਣੇ ਕਮੈਂਟ ਕਰਦੇ ਹੋ ਤੇ ਮੈਨੂੰ ਇਹ ਲੱਗਦਾ ਵੀ ਜਿੱਦਾਂ ਤੁਸੀਂ ਨਾ ਅਸੀਸਾਂ ਹੀ ਦਿੰਦੇ ਮੈਨੂੰ, ਦੁਆਵਾਂ ਦਿੰਦੇ ਹੁੰਦੇ, ਮੈਨੂੰ ਉੱਦਾਂ ਦੀ ਫੀਲਿੰਗ ਹੁੰਦੀ ਹੈ, ਤਾਂ ਕਰਕੇ ਮੈਨੂੰ ਬੜਾ ਚੰਗਾ ਲੱਗਦਾ, ਐਕਸਾਈਟਮੈਂਟ ਮੈਨੂੰ ਬਹੁਤ ਹੋ ਜਾਂਦੀ ਹੈ।
ਬਾਕੀ ਜੇ ਮੇਰੇ ਕੋਲੋਂ ਨਾ ਕੁਝ ਗਲਤ ਪੜੇ।
ਹਾਂਜੀ ਹਾਂ, ਜੇ ਕਈ ਵਾਰੀ ਮੇਰੇ ਤੋਂ, ਤੁਹਾਨੂੰ ਪਤਾ ਹੈ ਵੀ ਇਨਸਾਨ ਗਲਤੀਆਂ ਦਾ ਪੁਤਲਾ ਹੈ ਤੇ ਗਲਤੀ ਤਾਂ ਹਰੇਕ ਇਨਸਾਨ ਤੋਂ ਮਿੱਤਰੋ ਹੁੰਦੀ ਹੋਇ ਹੈ, ਤੇ ਸਾਡੇ ਤੋਂ ਵੀ ਕਿਤੇ ਜਾਣੇ ਅਣਜਾਣੇ ਵਿੱਚ ਕਦੇ ਵਲੌਗ ਦੇ ਵਿੱਚ ਜਾਂ ਕਦੇ ਗੱਲਬਾਤ ਕਰਦੇ ਕਦੇ ਵੀ ਮਾੜੀ ਮੋਟੀ ਮਿਸਟੇਕ ਹੁੰਦੀ ਆ, ਤਾਂ ਤੁਸੀਂ ਉਸ ਨੂੰ ਬਸ ਇਦਾਂ ਇਗਨੋਰ ਕਰ ਦਿਆ ਕਰੋ ਵੀ ਹਾਂ ਵੀ ਜਾਣ ਕੇ ਨਹੀਂ ਕੀਤੀ, ਅਣਜਾਣੇ ਵਿੱਚ ਹੋ ਗਈ ਹੋਣੀ, ਇਦਾਂ ਤੁਸੀਂ ਬਸ ਸਮਝਿਓ ਬਸ ਗੱਲ ਨੂੰ, ਹਨਾ। ਤੇ ਬਾਕੀ ਹੋ ਗਏ ਸਾਰੇ ਕਮੈਂਟ?
ਹਾਂਜੀ। ਹਾਂਜੀ ਹਾਂਜੀ
ਤੇ ਬਾਕੀ ਅੱਜ ਦਾ ਵਲੌਗ ਮਿੱਤਰੋ ਬੜਾ ਸੋਹਣਾ ਰਿਹਾ, ਅੱਜ ਦਾ ਦਿਨ ਹੀ ਬਹੁਤ ਸੋਹਣਾ ਰਿਹਾ। ਸਾਰਾ ਵਲੌਗ ਤੁਹਾਡੇ ਅੱਗੇ ਆਪਾਂ ਸ਼ੇਅਰ ਕੀਤਾ, ਰੋਜ਼ ਦੀ ਤਰ੍ਹਾਂ ਆਪਣੀ ਡੇਲੀ ਲਾਈਫ ਤੁਹਾਡੇ ਅੱਗੇ ਆਪਾਂ ਸ਼ੇਅਰ ਕਰਦੇ ਹੁੰਦੇ ਆ ਵੀ ਕਿੱਦਾਂ, ਮਤਲਬ ਵੀ ਸਾਡਾ ਇੱਕ ਮੋਟਿਵ ਇਦਾਂ ਹੀ ਹੁੰਦਾ ਹੈ ਵੀ ਜਿੱਦਾਂ ਅਸੀਂ ਸਵੇਰ ਉੱਠ ਕੇ ਆਪਣਾ ਕੰਮ ਕਾਰ ਸਟਾਰਟ ਕਰ ਦਿੰਦੇ ਆ, ਬਸ ਉੱਦਾਂ ਹੀ ਆਪਣਾ ਸਾਰਾ ਦਿਨ। ਜਿਹਦਾ ਮਤਲਬ ਵੀ ਅਸੀਂ ਘਰ ਦੇ ਵਿੱਚ ਰਹਿੰਦੇ ਆ ਤਾਂ ਮੈਨੂੰ ਲੱਗਦਾ ਹੁੰਦਾ ਵੀ ਸਾਰੇ ਆਪਾਂ ਇੱਕ ਘਰ ਦੇ ਵਿੱਚ ਰਹਿੰਦੇ ਆ, ਮੈਂ ਇਸ ਮੇਰਾ ਤਰੀਕਾ ਹੁੰਦਾ ਹੈ ਇਹ ਸਾਡਾ, ਮਤਲਬ ਵੀ ਵੱਖਰਾ ਵੱਖਰਾ ਕੰਟੈਂਟ ਲਾ ਲਓ, ਹਨਾ, ਜੇ ਆਪਾਂ ਇਹਨੂੰ ਇੱਕ youtuber ਦੀ ਲੈਂਗੁਏਜ ਦੇਖੀਏ ਕਿ ਵੱਖਰਾ ਕੰਟੈਂਟ ਲਾ ਲਓ, ਪਰ ਆਪਾਂ ਜੇ ਹਟ ਕੇ ਗੱਲ ਕਰੀਏ ਤਾਂ ਬਸ ਮੈਨੂੰ ਇਦਾਂ ਹੁੰਦਾ ਵੀ ਬਿਲਕੁਲ ਰੀਅਲ, ਤੇ ਇਦਾਂ ਹੀ ਬਸ ਤੁਹਾਡੇ ਰੂਬਰੂ ਹੁੰਦੇ ਰਹਾਂਗੇ ਆਪਾਂ, ਤੇ ਤੁਸੀਂ ਇਦਾਂ ਹੀ ਸਾਨੂੰ ਭਰਵਾਂ ਹੁੰਗਾਰਾ ਤੇ ਭਰਵਾਂ ਪਿਆਰ ਦਿੰਦੇ ਰਹੋ। ਪਰਮਾਤਮਾ ਤੁਹਾਨੂੰ ਵੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਤੁਸੀਂ ਵੀ ਸਾਰੇ ਜੰਮ ਜੰਮ ਤਰੱਕੀਆਂ ਕਰੋ, ਸਾਰੇ ਜਹਾਨ ਦੀਆਂ ਖੁਸ਼ੀਆਂ ਤੁਹਾਡੀ ਝੋਲੀ 'ਚ ਪਰਮਾਤਮਾ ਪਾਵੇ ਲਿਆ ਕੇ। ਤੇ ਆਪਾਂ ਹੁਣ ਚੱਲੀਏ ਜੀ।
ਹਾਂਜੀ ਹਾਂਜੀ।
ਤੇ ਮਿੱਤਰੋ ਇਹਦੇ ਨਾਲ ਆਪਣਾ ਜਿਹੜਾ ਵਲੌਗ ਆਪਣਾ ਬੰਦ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਆਪਣਾ ਜਿਹੜਾ ਵਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਦੇ ਹਾਂ ਸੋਹਣੇ ਜਿਹੇ ਵਲੌਗ ਦੇ ਵਿੱਚ ਨਵੇਂ ਨਵੇਂ ਕੰਮਾਂ ਦੇ ਨਾਲ, ਸੋਹਣੀ ਜਿਹੀ ਸਵੇਰ ਦੇ ਨਾਲ। ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।